ਮੈਂ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਉਹਨਾਂ ਸਾਰਿਆਂ ਦਾ ਧਿਆਨ ਪੰਜਾਬ ਸਰਕਾਰ ਦੇ ਆਰਟੀਆ ਦਫਤਰ ਵੱਲ ਦਿਵਾਉਣਾ ਚਾਹੁੰਦਾ ਹਾਂ ਜਿੱਥੇ ਬਹੁ ਕਰੋੜੀ ਜਿਹੜਾ ਘੁਟਾਲਾ ਆ ਇੱਕ ਤਾਂ ਹੁੰਦਾ ਘੁਟਾਲਾ ਹੋਇਆ ਇੱਕ ਹੋਇਆ ਘਟਾਲਾ ਰੋਜ਼ ਚੱਲ ਰਿਹਾ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਇਹ ਡਿਪਾਰਟਮੈਂਟ ਪੰਜਾਬ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਜਿਹਨੂੰ ਠੇਕਾ ਦਿੱਤਾ ਕੰਟਰੈਕਟ ਕੀਤਾ ਉਹਦੇ ਨਾਲ ਮਿਲ ਕੇ ਕਿ ਤਰ੍ਹਾਂ ਆਮ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਜਿਹੜਾ ਆਮ ਬੰਦਾ ਹੈ ਉਹ ਜਦੋਂ ਲਾਇਸੈਂਸ ਅਪਲਾਈ ਕਰਦਾ ਹੈ ਤੇ ਉਹਦਾ ਲਾਇਸੈਂਸ ਦੀ ਅਪਰੂਵਲ ਨੂੰ ਕਈ ਸਮਾਂ ਹੋ ਜਾਂਦਾ ਉਹਦੀ ਅਪਰੂਵਲ ਹੀ ਨਹੀਂ ਹੁੰਦੀ ਕਿਉਂਕਿ ਉਹਨਕੋ ਗਾਂਧੀ ਜੀ ਦੀ ਛਪਾਰਚ ਨਹੀਂ ਹੁੰਦੀ ਗਾਂਧੀ ਜੀ ਦੀ ਛਪਾਰਚ ਕਰਾਉਣ ਵਾਸਤੇ ਤੁਹਾਨੂੰ ਆਰਟੀਆ ਦਫ਼ਤਰ ਦੇ ਬਾਹਰ ਘੁੰਮਣਾ ਪੈਂਦਾ ਤੇ ਇਹਨਾਂ ਦੇ ਜਿਹੜੇ ਕਰਿੰਦੇ ਨੇ ਜਿਹੜੇ ਇਹਨਾਂ ਨੇ ਆਪ ਛੱਡੇ ਹੋਏ ਉੱਥੇ ਉਹ ਤੁਹਾਡੀ ਸੈਟਲਮੈਂਟ ਕਰਦੇ ਨੇ ਉਸ ਤੋਂ ਬਾਅਦ ਬੰਦਾ ਭਾਵੇਂ ਜਿੰਦਾ ਹੈ ਭਾਵੇਂ ਮਰ ਗਿਆ ਹੈ ਭਾਵੇਂ ਪੰਜਾਬ 'ਚ ਆ ਚਾਹੇ ਕੈਨੇਡਾ ਬਿਠਾ ਤੁਸੀਂ ਗਾਂਧੀਜੀ ਦੀ ਸਿਫਾਰਿਸ਼ ਕਰਾਓ ਤੇ 25 ਤੋਂ 30000 ਰੁਪਿਆ ਇਹਨਾਂ ਦੀ ਫੀਸ ਆ ਤੇ ਉਹ ਕਿਸ ਤਰੀਕੇ ਨਾਲ ਲਾਇਸੈਂਸ ਜਿਹੜਾ ਆ ਉਹ ਬੰਦੇ ਦਾ ਜਾਰੀ ਕਰਦੇ ਨੇ ਮੈਂ ਉਹਦੇ ਉੱਤੇ ਆਉਣ ਲੱਗਾ ਆ ਕਿ ਪੰਜਾਬ ਸਰਕਾਰ 2020 ਦੇ ਵਿੱਚ ਇੱਕ ਸਮਾਰਟ ਚਿਪ ਕੰਪਨੀ ਐ ਉਹਦੇ ਨਾਲ ਕੰਟਰੈਕਟ ਕਰਦੀ ਐ ਕਿ ਉਹ ਇਹਨਾਂ ਦੀ ਸਰਵਿਸਿਜ਼ ਪ੍ਰੋਵਾਈਡ ਕਰੇਗੀ ਉਹਨੂੰ ਪੰਜਾਬ ਸਰਕਾਰ ਨੂੰ ਕਿ ਜਿਹੜੇ ਦਫ਼ਤਰ ਨੇ ਉਹ ਹਾਈ ਟੈਕ ਕੀਤੇ ਜਾਣਗੇ ਜਿਹਦੇ ਵਿੱਚ 11 ਆਰਟੀਏ ਦਫਤਰ ਬਣਾਏ ਜਾਂਦੇ ਨੇ 80 ਐਸ ਡੀ ਐਮ ਦਫਤਰ ਬਣਾਏ ਜਾਂਦੇ ਨੇ ਤੇ 32 32 ਜਿਹੜੇ ਆ ਉਹ ਟਰੈਕ ਬਣਾਏ ਜਾਂਦੇ ਜਿਹਦੇ ਉੱਤੇ ਇਹਨਾਂ ਨੇ ਟੈਸਟ ਕਰਕੇ ਉਹ ਡਰਾਈਵਿੰਗ ਟੈਸਟ ਜਿਹੜਾ ਆ ਅਪਰੂਵ ਕਰਨਾ ਹੁੰਦਾ ਪਰ ਅਫਸਰਾਂ ਦੀ ਮਿਹਲੀ ਭੁਗਤ ਦੇ ਨਾਲ ਇੱਥੇ ਇਹੋ ਜਿਹਾ ਬਿਜ਼ਨਸ ਜਿਹੜਾ ਆ ਉਹ ਸਟਾਰਟਅਪ ਕੀਤਾ ਜਾਂਦਾ ਆ ਦੇਖੋ ਅੰਮ੍ਰਿਤਸਰ ਦਾ ਜਿਹੜਾ ਟਰੈਕ ਹੈਗਾ ਜਿੱਥੇ ਆਪਾਂ ਡਰਾਈਵਿੰਗ ਜਿਹੜਾ ਟੈਸਟ ਦੇਣ ਜਾਂਦੇ ਆ ਉਹ ਅੰਮ੍ਰਿਤਸਰ ਚ ਦਿੱਤਾ ਜਾ ਸਕਦਾ ਯਾ ਤਰੰਤਾਂ ਨੂੰ ਵੀ ਦਿੱਤਾ ਦਿੱਤਾ ਜਾ ਸਕਦਾ ਇਸ ਤੋਂ ਇਲਾਵਾ ਤੁਸੀਂ ਹੋਰ ਕਿਤੇ ਟੈਸਟ ਨਹੀਂ ਦੇ ਸਕਦੇ ਪਰ ਇੱਥੇ ਸਿਸਟਮ ਕੀ ਚੱਲ ਰਿਹਾ ਆ ਮੈਂ ਵਾਰੋ ਵਾਰੀ ਸਾਰੇ ਕੇਸ ਜਿਹੜੇ ਤੁਹਾਡੇ ਨਾਲ ਡਿਸਕਸ ਕਰਾਂਗਾ ਟੋਟਲ ਤੇ ਮੈਂ ਸ਼ੁਰੂਆਤ ਕਰਦਾ ਹਾਂ ਸਭ ਤੋਂ ਜਿਹੜਾ ਪਹਿਲਾ ਕੇਸ ਆ ਇਹ ਵੀਰਿਆ ਅਰਸ਼ਦੀਪ ਸਿੰਘ ਇਸ ਵੀਰ ਨੇ ਜਿਹੜਾ ਆ ਉਹ ਜਿਹੜਾ ਲਾਇਸੈਂਸ ਜਿਹੜਾ ਵਾ ਅਪਲਾਈ ਕੀਤਾ ਲਰਨਿੰਗ ਦਾ ਲਰਨਿੰਗ ਦਾ ਜਿਹੜਾ ਲਾਇਸੈਂਸ ਆ ਇਹਨੂੰ ਜਾਰੀ ਕਰ ਦਿੱਤਾ ਜਾਂਦਾ ਇੱਕ ਚੀਜ਼ ਇੱਥੇ ਵੇਖਣ ਵਾਲੀ ਹੈ ਕਿ ਇਹਨੂੰ ਜਿਹੜਾ ਲਰਨਿੰਗ ਲਾਇਸੈਂਸ ਜਾਰੀ ਕੀਤਾ ਜਾਂਦਾ ਹੈ ਉਹ ਪੀਬੀ02 ਠੀਕ ਹੈ ਜੀ ਅੰਮ੍ਰਿਤਸਰ ਦਾ ਆ ਪੀਬੀ02 ਜਾਰੀ ਕੀਤਾ ਜਾਂਦਾ ਇਹਨੂੰ ਲਰਨਿੰਗ ਲਾਇਸੈਂਸ ਇਹ ਬੰਦਾ ਜਿਹੜਾ ਰਹਿਣ ਵਾਲਾ ਆ ਇਹ ਸੋਈਆਂ ਕਲਾਂ ਦਾ ਰਹਿਣ ਵਾਲਾ ਸੋਈਆਂ ਕਲਾਂ ਅੰਮ੍ਰਿਤਸਰ ਦੇ ਵਿੱਚ ਹੀ ਪੈਂਦਾ ਆ ਪਰ ਹੈਰਾਨਗੀ ਦੀ ਗੱਲ ਦੇਖੋ ਕਿ ਇਹਨੂੰ ਜਿਹੜਾ ਲਾਇਸੈਂਸ ਜਾਰੀ ਕੀਤਾ ਜਾਂਦਾ ਉਹ ਗੁਰਦਾਸਪੁਰ ਦੇ ਕਲਾ ਨੌਰ ਤੋਂ ਕੀਤਾ ਜਾਂਦਾ ਪੀਬੀ85 ਤੋਂ ਇਸ ਤੋਂ ਅਗਲੀ ਹੈਰਾਨਗੀ ਦੀ ਗੱਲ ਦੇਖੋ ਕਿ ਜਿਹੜਾ ਜਦੋਂ ਇਹ ਲਰਨਿੰਗ ਲਾਇਸੈਂਸ ਜਿਹੜਾ ਆ ਉਹ ਅਪਲਾਈ ਕਰਨ ਗਿਆ ਤੇ ਉਹਨੂੰ ਸਾਹਮਣੇ ਫੋਟੋ ਕਰਾਉਣੀ ਪਈ ਕਿਉਂਕਿ ਪਿੱਛੇ ਪੰਜਾਬ ਸਰਕਾਰ ਦਾ ਬੋਰਡ ਲੱਗਾ ਹੁੰਦਾ ਕਿ ਤੇ ਪਤਾ ਲੱਗਦਾ ਕਿ ਬੰਦਾ ਉੱਥੇ ਪ੍ਰੈਜ਼ੈਂਟ ਸੀਗਾ ਦੇਖੋ ਉਸ ਤੋਂ ਬਾਅਦ ਇਹ ਫੋਟੋ ਤੋਂ ਫੋਟੋ ਕਰਕੇ ਫੋਟੋ ਤੋਂ ਫੋਟੋ ਕਰਕੇ ਉਹਨੂੰ ਲਾਇਸੈਂਸ ਜਾਰੀ ਕਰ ਦਿੰਦੇ ਨੇ ਹੁਣ ਇਹਦੇ ਵਿੱਚ ਸ਼ਾਮਿਲ ਕੌਣ ਹੈ ਇਹਨਾਂ ਦੇ ਕਪਰੇਟਰ ਆ ਜੀ ਪ੍ਰਿੰਸ ਸਮਾਰਟ ਚਿਪ ਦਾ ਉਦੇ ਨਾਲ ਇਹ ਪਹਿਲਾਂ ਸੀਗਾ ਬਟਾਲੇ ਜੇ ਤਨ ਆਇਤ ਪਰ ਉਹਦੀ ਬਦਲੀ ਹੋ ਜਾਂਦੀ ਉਹ ਅੰਮ੍ਰਿਤਸਰ ਆ ਜਾਂਦਾ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਜਤਿੰਦਰ ਸਿੰਘ ਨੇ ਜਿਹੜੇ ਪੰਜਾਬ ਟਰਾਂਸਪੋਰਟ ਸਟੇਟ ਜਿਹੜੇ ਪੰਜਾਬ ਟਰਾਂਸਪੋਰਟ ਸੁਸਾਇਟੀ ਦੇ ਵਿੱਚ ਉਹ ਕੰਮ ਕਰਦੇ ਨੇ ਉਹਨਾਂ ਦੇ ਨਾਲ ਮਿਲ ਕੇ ਉਹ 2021-2022 ਤੇ 2023 ਤੱਕ ਸਮਾਰਟ ਚਿਪ ਦੇ ਵਿੱਚ ਬਤੌਰ এমਪਲੋਈ ਕੰਮ ਕਰਦੇ ਨੇ ਤੇ ਉਸ ਤੋਂ ਬਾਅਦ ਪੰਜਾਬ ਸਟੇਟ ਟਰਾਂਸਪੋਰਟ ਸੁਸਾਇਟੀ ਦੇ ਵਿੱਚ ਉਹ ਜੁਆਇਨ ਕਰ ਲੈਂਦੇ ਨੇ ਇਹ ਮਿਲੀ ਭੁਗਤ ਦੇ ਨਾਲ ਇਹਦੇ ਵਿੱਚ ਇੱਕ ਚੀਜ਼ ਦੇਖਣ ਵਾਲੀ ਆ ਕਿ ਇਹ ਬੰਦਾ ਜਿਹੜਾ ਆ ਉਹ 27 ਜੂਨ ਨੂੰ ਲਰਨਿੰਗ ਲਾਇਸੈਂਸ ਜਿਹੜਾ ਅਪਲਾਈ ਕਰਦਾ ਤੇ 28 ਜੁਲਾਈ 2023 ਨੂੰ ਉਹਨੂੰ ਲਰਨਿੰਗ ਲਾਇਸੈਂਸ ਜਿਹੜਾ ਜਾਰੀ ਹੁੰਦਾ ਤੇ ਇਹਦੇ ਵਿੱਚ ਆਮ ਬੰਦੇ ਦੀ ਜਿਹੜੀ ਰੂਲ ਹੈ ਉਹ ਕੀ ਕਹਿੰਦਾ ਆ ਕਿ ਮਿਨੀਮਮ 30 ਦਿਨ ਐਂਡ ਮੈਕਸਿਮਮ 6 ਮਹੀਨੇ ਦੇ ਵਿੱਚ ਤੁਸੀਂ ਉਹਨੂੰ ਲਾਇਸੈਂਸ ਵਾਸਤੇ ਅਪਲਾਈ ਕਰਨਾ ਹੁੰਦਾ ਲਰਨਿੰਗ ਤੋਂ ਬਾਅਦ ਤੇ ਵੇਖੋ ਇੰਨੀ ਜ਼ਿਆਦਾ ਫਾਸਟ ਸਰਵਿਸ ਇਸ ਵੀਰ ਨੂੰ ਦਿੱਤੀ ਜਾਂਦੀ ਹੈ ਕਿ 18 ਜੁਲਾਈ ਤੋਂ 18 ਅਗਸਤ ਨਹੀਂ ਦਿਖੀ ਜਾਂਦੀ ਕਿਉਂਕਿ ਜੁਲਾਈ ਦੇ ਵਿੱਚ 31 ਦਿਨ ਸੀਗੇ ਤੇ 17 ਅਗਸਤ ਨੂੰ ਉਹਨੂੰ ਲਾਇਸੈਂਸ ਜਿਹੜਾ ਆ ਉਹਦਾ ਅਕਸੈਪਟ ਕੀਤਾ ਜਾਂਦਾ ਆ ਤੇ ਇੰਨੀ ਜਿਹੜੀ ਫਾਸਟ ਸਰਵਿਸ ਆ 29 ਅਗਸਤ ਨੂੰ ਉਹਨੂੰ ਇਸ ਫੋਟੋ ਤੋਂ ਫੋਟੋ ਕਰਕੇ ਜਿਹੜਾ ਲਾਇਸੈਂਸ ਜਾਰੀ ਕੀਤਾ ਜਾਂਦਾ ਹੁਣ ਮੈਂ ਹੁਣ ਮੈਂ ਬਾਰ-ਬਾਰ ਫੋਟੋ ਤੋਂ ਫੋਟੋ ਤੇ ਆ ਰਿਹਾ ਪੈਸੇ ਕਿੰਨੇ ਦਿੰਦਾ ਏ ਹਲੇ ਪੈਸੇ ਕਿੰਨੇ ਦਿੰਦਾ ਇਹ ਇਹ 25 ਤੋਂ 30000 ਰੁਪਏ ਜੋ ਉੱਥੇ ਰੇਟ ਚੱਲਦਾ ਜੀ ਜੋ ਉੱਥੇ ਲੱਗੇ ਤੁਸੀਂ ਪਤਾ ਕਰੋਗੇ ਤੁਸੀਂ ਆਪਣਾ ਕਿਸੇ ਅੰਡਰ ਕਵਰ ਜਾ ਕੇ ਕਿਤੇ ਪਤਾ ਕਰੋਗੇ ਤੁਹਾਨੂੰ ਕਲੀਅਰ ਹੋ ਜਾਏਗਾ ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ ਮੈਂ ਬਾਰ-ਬਾਰ ਫੋਟੋ ਤੋਂ ਫੋਟੋ ਦੀ ਗਲਤੀ ਕਰਦਾ ਪਰ ਫੋਟੋ ਤੋਂ ਫੋਟੋ ਹੈ ਕੀ ਮੈਂ ਬੇਨਤੀ ਕਰੂੰਗਾ ਕਿ ਆ ਲੈਪਟਾਪ ਤੇ ਮੈਂ ਤੁਹਾਨੂੰ ਇੱਕ ਵੀਡੀਓ ਜਿਹੜੀ ਆ ਇਹਨਾਂ ਦੇ ਦਫ਼ਤਰ ਦੀ ਸ਼ੇਅਰ ਕਰ ਦਿਓ ਮੈਂ ਬਿਲਕੁਲ ਉਹ ਸ਼ੇਅਰ ਵੀ ਕਰਾਂਗਾ ਪਰ ਮੈਂ ਦਿਖਾਣਾ ਚਾਹੁੰਦਾ ਜੀ ਆਪ ਦੇਖਿਓ ਜੀ ਕਿਸ ਤਰੀਕੇ ਦੇ ਨਾਲ ਇਹ ਸਾਡੇ ਇਸ ਵਿੱਚ ਜਿਹੜੇ ਡਾਟਾ ਐਂਟਰੀ ਆਪਰੇਟਰ ਨੇ ਹਰੀਓਮ ਜੀ ਨੇ ਕਲਰਕ ਨੇ ਗੁਰਨਾਮ ਕੁਮਾਰ ਜੀ ਜਿਹੜੇ ਅੰਮ੍ਰਿਤਸਰ ਦੇ ਵਿੱਚ ਨੇ ਇਹ ਅੰਮ੍ਰਿਤਸਰ ਦੀ ਵੀਡੀਓ ਹੈ ਜੀ ਵੀਡੀਓ ਆਡੀਓ ਦੀ ਹਾਂਜੀ ਹਾਂਜੀ ਇਹ ਲੇਟੈਸਟ ਹੈ ਜੀ ਵੀਡੀਓ ਇਹ ਲੇਟੈਸਟ ਹੈ ਜੀ ਠੀਕ ਹੈ ਜੀ ਇਹ ਕਿਸ ਤਰੀਕੇ ਨਾਲ ਇਹ ਮੈਮ ਵੀਡੀਓ ਤਿੰਨ ਵਾਰੀ ਪਲੇ ਹੋਏਗੀ ਇਹ ਲਾਗੇ ਬੈਠੇ ਨੇ ਤੇ ਇਧਰੋਂ ਇੱਥੇ ਉਹਨਾਂ ਨੇ ਲਾਇਸੈਂਸ ਦੀ ਫੋਟੋ ਕਰਨੀ ਸੀ ਉਹ ਕੈਮਰਾ ਚੁੱਕਦਾ ਤੇ ਫੋਟੋ ਤੋਂ ਫੋਟੋ ਕਰ ਰਿਹਾ ਮਤਲਬ ਬੰਦਾ ਪ੍ਰੈਜ਼ੈਂਟ ਨਹੀਂ ਹੈ ਪਰ ਉਹਦਾ ਕੰਮ ਹੋ ਰਿਹਾ ਅੱਗੇ ਚੱਲੀਏ ਜੀ ਇਸ ਬੰਦੇ ਦੀ ਐਨੀ ਉੱਥੇ ਗਲਬਾਤ ਆ ਕਿ ਕੱਲ ਆਰਟੀਆ ਦਫ਼ਤਰ ਵੱਲੋਂ ਆਰਡਰ ਹੁੰਦੇ ਕਿਉਂਕਿ ਇਹ ਕੁਝ ਸਮੇਂ ਪਹਿਲਾਂ ਇਹ ਦੂਸਰੇ ਚਲਾਨ ਵਾਲੇ ਡਿਪਾਰਟਮੈਂਟ ਚ ਸੀਗੇ ਪਰ ਕੱਲ ਇਹਨਾਂ ਦੇ ਫੇਰ ਆਰਡਰ ਕਰਕੇ ਇਹਨਾਂ ਨੂੰ ਉਸੇ ਜਗ੍ਹਾ ਤੇ ਫੇਰ ਇਹਨਾਂ ਦੀ ਅਪਾਇੰਟਮੈਂਟ ਕਰ ਦਿੱਤੀ ਜਾਂਦੀ ਹੈ ਤਾਂ ਕਿ ਕਮਾਊ ਪੁੱਤ ਜਿਹੜਾ ਆ ਉਹ ਜਿੰਨੀ ਦੇ ਕਮਾਈ ਨਹੀਂ ਕਰੂਗਾ ਤੇ ਜਿਹੜਾ ਇਹਨਾਂ ਦਾ ਸਾਰਾ ਕਾਰੋਬਾਰ ਆ ਉਹ ਕਿਸ ਤਰੀਕੇ ਨਾਲ ਅੱਗੇ ਚੱਲ ਪਊਗਾ ਇਹਨਾਂ ਦੇ ਫੇਰ ਆਰਡਰ ਕੱਲਦੇ ਜਿਹੜੇ ਉਹ ਕਰ ਦਿੱਤੇ ਜਾਂਦੇ ਨੇ ਗੁਰਨਾਮ ਕੁਮਾਰ ਜੀ ਜੀ ਗੁਰਨਾਮ ਕੁਮਾਰ ਜੀ ਦੇ ਫੇਰ ਇਸ ਦਫ਼ਤਰ ਦੇ ਵਿੱਚ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੀਆਂ ਆਈਡੀਆ ਜਿਹੜੀਆਂ ਪ੍ਰਾਈਵੇਟ ਹੈਲਪਰ ਚਲਾ ਰਹੇ ਨੇ ਦੇਖੋ ਦਫ਼ਤਰ ਦੇ ਵਿੱਚ ਇੱਕ ਤੇ ਸਰਕਾਰੀ ਮੁਲਾਜ਼ਮ ਦੂਸਰਾ ਆਪਰੇਟਰ ਕੰਪਨੀ ਵੱਲੋਂ ਇੱਕ ਆਪਰੇਟਰ ਪ੍ਰੋਵਾਈਡ ਕੀਤਾ ਜਾਂਦਾ ਪਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੇ ਆਪਣੀ ਤਨਖਾਹ ਉੱਤੇ ਆਪਣੇ ਅਸਰ ਸੁਖ ਉੱਤੇ ਇੱਕ ਪ੍ਰਾਈਵੇਟ ਜਿਹੜੇ ਬੰਦੇ ਉਹ ਹਾਇਰ ਕੀਤੇ ਹੋਏ ਆ ਜਿਨ੍ਹਾਂ ਦਾ ਕੰਮ ਕੀ ਹੈ ਕਿ ਉਹਨਾਂ ਨੂੰ ਅਸਿਸਟ ਕਰਕੇ ਕਿਸ ਤਰੀਕੇ ਨਾਲ ਵੱਧ ਤੋਂ ਵੱਧ ਪੈਸਾ ਕਮਾਇਆ ਜਾਵੇ ਕਿਸ ਤਰੀਕੇ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਇਨਵੋਲਵ ਕਰਕੇ ਉਹਨਾਂ ਤੋਂ ਪੈਸੇ ਕੱਟੇ ਕੀਤੇ ਜਾਣ ਇਹ ਉਸ ਤਰੀਕੇ ਦਾ ਇਹ ਕੰਮ ਕਰਦੇ ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਵੀ ਡਰ ਨਹੀਂ ਹੈ ਇਹ ਤੋਂ ਬਾਅਦ ਅੱਗੇ ਆ ਜਾਂਦੇ ਜੀ ਮੈਂ ਗੱਲ ਕਰ ਰਿਹਾ ਸੀ ਫੋਟੋ ਤੋਂ ਫੋਟੋ ਦੀ ਆਪਰੇਟਰ ਨੇ ਪ੍ਰਿੰਸ ਜਿਹੜੇ ਸਮਾਰਟ ਸਿਪਲੋਂ ਨੇ ਇਹ ਵੀ ਜਤਿੰਦਰ ਸਿੰਘ ਜੀ ਦਾ ਹੀ ਜਿਹੜਾ ਵਾ ਕੀਤਾ ਹੋਇਆ ਕਾਰਾ ਆ ਇੱਕ ਅਪਰੇ ਐਪਲੀਕੈਂਟ ਆ ਮਾਨਸੀ ਠੀਕ ਹੈ ਜੀ ਇਹ ਅਪਲਾਈ ਕਰਦੇ ਨੇ ਲਰਨਿੰਗ ਲਾਇਸੈਂਸ ਇਹਨਾਂ ਨੂੰ ਲਰਨਿੰਗ ਲਾਇਸੈਂਸ ਜਿਹੜਾ ਜਾਰੀ ਕਰ ਦਿੱਤਾ ਜਾਂਦਾ ਹੈ ਅੰਮ੍ਰਿਤਸਰ ਤੋਂ ਉਸ ਤੋਂ ਬਾਅਦ ਉਹ ਜਿਹੜੇ ਨੇ ਰਹਿਣ ਵਾਲੇ ਨੇ ਸ਼ਾਟੇ ਦੇ ਹੁਣ ਸ਼ਾਟੇ ਦੇ ਨੇ ਲਰਨਿੰਗ ਲਾਇਸੈਂਸ ਅਪਲਾਈ ਕੀਤਾ ਜਾਂਦਾ ਉਸ ਤੋਂ ਬਾਅਦ ਇਹਨਾਂ ਦਾ ਟੈਸਟ ਜਿਹੜਾ ਆ ਉਹ ਹੁੰਦਾ ਤਰਨਤਨ ਦਾ ਅਪਲਾਈ ਕੀਤਾ ਜਾਂਦਾ ਵੀ ਤਰਨਤਨ ਤੁਸੀਂ ਟੈਸਟ ਦੇ ਕੇ ਆਓ ਪਰ ਇਹ ਫਿਰ ਕੀ ਕਰਦੇ ਆ ਇਹ ਟੈਸਟ ਫਿਰ ਬਟਾਲੇ ਦੇ ਕਲਾਨੌਰ ਦੇ ਵਿੱਚ ਕੰਡਕਟ ਹੁੰਦਾ ਇਹਦਾ ਰੋਲਾ ਪੈਂਦਾ ਜਦੋਂ ਇਹ ਰੋਲਾ ਪੈਂਦਾ ਆ ਤੇ ਉਹਦਾ ਬਣਿਆ ਬਣਾਇਆ ਟੈਸਟ ਜਿਹੜਾ ਆ ਜਿਹੜਾ ਲਾਇਸੈਂਸ ਇਸ਼ੂ ਕਰਨਾ ਸੀ ਉਹ ਕੈਨਸਲ ਕਰ ਦਿੱਤਾ ਜਾਂਦਾ ਦੇਖੋ ਇੱਥੇ ਇਹ ਜਦੋਂ ਔਨਲਾਈਨ ਸੀ ਚੈੱਕ ਕਰਦੇ ਆ ਇਹ ਕਹ ਰਿਹਾ ਐਪਲੀਕੇਸ਼ਨ ਨੰਬਰ ਫਲਾਣਾ ਫਲਾਣਾ ਆਲਰੇਡੀ ਕੈਨਸਲਡ ਕਾਂਟ ਪ੍ਰੋਸੈਸਡ ਇਹ ਡਿਪਾਰਟਮੈਂਟ ਇੱਕ ਹੋਰ ਚਲਾਕੀ ਕਰਦਾ ਜੀ ਚਲਾਕੀ ਕੀ ਹੈ ਜਦੋਂ ਅਸੀਂ ਟੈਸਟ ਔਨਲਾਈਨ ਚੈੱਕ ਕਰਦੇ ਆ ਇਹ ਸਾਰੀ ਸੰਖੇਪ ਦੇ ਵਿੱਚ ਦਿੱਤਾ ਹੋਇਆ ਕਿ ਟੈਸਟ ਕਿੱਥੇ ਹੋਇਆ ਕਿੰਨੀ ਤਰੀਕ ਨੂੰ ਹੋਇਆ ਪਹਿਲਾਂ ਇੱਥੇ ਆਉਂਦਾ ਸੀਗਾ ਕੰਡਕਟਡ ਬਾਇ ਵੀ ਕਿਹੜੇ ਬੰਦੇ ਨੇ ਟੈਸਟ ਕੀਤਾ ਕਿਹੜੀ ਥਾਂ ਤੇ ਕੀਤਾ ਪਰ ਹੁਣ ਇਹਨਾਂ ਨੇ ਨਵਾਂ ਸਿਸਟਮ ਸ਼ੁਰੂ ਕਰਤਾ ਕਿਉਂਕਿ ਪ੍ਰਾਈਵੇਟ ਕੰਪਨੀ ਆ ਕਰਿੰਦੇ ਉੱਥੇ ਬੈਠੇ ਨੇ ਸ਼ਰਾਰਤੀ ਲੋਕ ਬੈਠੇ ਨੇ ਹੁਣ ਆ ਰਿਹਾ ਆਟੋਮੈਟਿਕ ਡਰਾਈਵਿੰਗ ਟੈਸਟ ਟਰੈਕ ਟਰੈਕ ਤੇ ਟੈਸਟ ਓਬਵੀਅਸਲੀ ਟਰੈਕ ਤੇ ਹੀ ਟੈਸਟ ਹੋਣਾ ਸੀਗਾ ਪਰ ਉਸ ਟੈਸਟ ਦਾ ਜ਼ਿਕਰ ਕਰਨਾ ਇਹ ਬੰਦ ਕਰ ਦਿੰਦੇ ਨੇ ਤੇ ਇਸ ਚੀਜ਼ ਨੂੰ ਹਾਈਡ ਕਰ ਲੈਂਦੇ ਨੇ ਜਿੱਥੇ ਆਮ ਲੋਕ ਜਿਹੜੇ ਆ ਉਹ ਕਲਬਦੇ ਰਹਿੰਦੇ ਨੇ ਪਰੇਸ਼ਾਨ ਰਹਿੰਦੇ ਨੇ ਕਿ ਸਾਨੂੰ ਜਿਹੜਾ ਆ ਉਹ ਸਾਡਾ ਲਾਇਸੈਂਸ ਇਸ਼ੂ ਕੀਤਾ ਜਾਵੇ ਉੱਥੇ ਕੁਝ ਖਾਸ ਲੋਕ ਜਿਹੜੇ ਨੇ ਉਹ ਪੈਸੇ ਜਿਹੜੇ ਆ ਵੱਧ ਦੇ ਕੇ ਤੇ ਉਹ ਇਸ ਤਰੀਕੇ ਨਾਲ ਜਿਹੜਾ ਉਹ ਕਰਦੇ ਨੇ ਇਸ ਤੋਂ ਬਾਅਦ ਆਏ ਨਹੀਂ ਅਗਲੇ ਪਾਸੇ ਅਗਲਾ ਐਪਲੀਕੈਂਟ ਹੈ ਜੀ ਐਪਲੀਕੈਂਟ ਹਰਨੂਰ ਕੌਰ ਇਹ ਵੀ ਲਾਇਸੈਂਸ ਜਿਹੜਾ ਆ ਉਹ ਲਰਨਿੰਗ ਜਿਹੜਾ ਅਪਲਾਈ ਕਰਦੇ ਨੇ ਇਹ 6 ਅਕਤੂਬਰ ਨੂੰ ਲਾਇਸੈਂਸ ਅਪਲਾਈ ਕਰਦੇ ਨੇ ਫੀਸ ਪੇ ਕਰਦੇ ਨੇ ਉਹਦੇ ਬਾਅਦ ਇਹਨਾਂ ਦਾ ਵਾਪਰਦਾ ਕੀ ਹੈ ਕਿ ਇਹਨਾਂ ਦਾ ਜਿਹੜਾ ਟੈਸਟ ਆ ਉਹ ਪਾਸ ਕੀਤੇ ਨੂੰ 4 ਮਹੀਨੇ ਤੋਂ ਵੱਧ ਹੋ ਚੁੱਕੇ ਨੇ 22 11 ਦਾ ਟੈਸਟ ਪਾਸ ਹੈਗਾ ਜੀ ਇਹ 22 11 ਨੂੰ ਇਹਨਾਂ ਨੇ ਟੈਸਟ ਦੇ ਕੇ ਪਾਸ ਚ ਲਾ ਕੇ ਫਿਰ ਇੱਥੇ ਉਹੀ ਮਾਰੀ ਹੈ ਹੁਣ ਇਹਨਾਂ ਦਾ ਜਿਹੜਾ ਲਾਇਸੈਂਸ ਆ ਦੇਖੋ ਉਹ ਹਜੇ ਤੱਕ ਜਿਹੜਾ ਵਾ ਜਾਰੀ ਨਹੀਂ ਕੀਤਾ ਗਿਆ ਐਪਲੀਕੈਂਟ ਥੋੜਾ ਕਮਜ਼ੋਰ ਹੋਊਗਾ ਗਾਂਧੀ ਜੀ ਦੀ ਸਪਾਰਸ਼ ਨਹੀਂ ਚੱਲੀ ਕਿਤੇ ਪੈਸੇ ਨਹੀਂ ਹੋਣਗੇ ਐਪਲੀਕੇਸ਼ਨ ਇਜ਼ ਅੰਡਰ ਪ੍ਰੋਸੈਸ ਐਟ ਆਰਟੀਓ ਲੈਵਲ ਠੀਕ ਹੈ ਜੀ ਅਲੋਟਮੈਂਟ ਇਨਫੋਰਮੇਸ਼ਨ ਅਨਵੇਲੇਬਲ ਅਨਵੇਲੇਬਲ ਮਤਲਬ ਜ਼ਰੂਰਤ ਹੀ ਨਹੀਂ ਹੈ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਦੀ ਜੋ ਦਿਲ ਕੀਤਾ ਉਹ ਚੱਲਿਆ ਆਉਂਦਿਆ ਜੀ ਨੈਕਸਟ ਆਗੇ ਜੀ ਸਕੱਤਰ ਸਿੰਘ ਨੇ ਐਪਲੀਕੈਂਟ ਇਹਨਾਂ ਦਾ ਰੀਵੈਲੀਡੇਸ਼ਨ ਦਾ ਕੰਮ ਸੀਗਾ ਦੇਖੋ ਇਹ ਬੜੇ ਚਿੰਦਾ ਜੇ ਕੇਸ ਨੇ ਇਹ ਇੱਕ ਦੋ ਕੇਸ ਨੇ ਮਤਲਬ ਇਦਾਂ ਦੇ ਹਜ਼ਾਰਾਂ ਨੇ ਇਹ ਤੇ ਉਹ ਜਿਹੜੇ ਮੇਰੇ ਕਿਤੇ ਹੱਥ ਲੱਗ ਗਏ ਮੈਂ ਕੱਢ ਲਿਆ ਆ ਤੇ ਇਹ ਸਭ ਇਸ ਤਰੀਕੇ ਨਾਲ ਇਹਨਾਂ ਦਾ ਰੀਵੈਲੀਡੇਸ਼ਨ ਇੱਥੇ ਵੀ ਬੰਦਾ ਪ੍ਰੈਜ਼ੈਂਟ ਨਹੀਂ ਆ ਇੱਥੇ ਵੀ ਚਲਾਕੀ ਮਾਰੀ ਕਿ ਆਟੋਮੈਟਿਕ ਡਰਾਈਵਲੈਸ ਜਿਹੜਾ ਟਰੈਕ ਆ ਉੱਤੇ ਇਹਨਾਂ ਨੂੰ ਕਰਕੇ ਓਕੇ ਕਰਕੇ ਇਹਨਾਂ ਨੂੰ ਜਿਹੜਾ ਵਾ ਉਹ ਜਾਰੀ ਕਰ ਦਿੱਤਾ ਗਿਆ ਮੈਂ ਇਹ ਸਭ ਦੀ ਜਿਹੜੀ ਸ਼ਿਕਾਇਤ ਆ ਉਹ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਸੀਗੀ ਤੇ ਇਹਦਾ ਬੜੀ ਜਲਦੀ ਇਹਤੇ ਐਕਸ਼ਨ ਹੋਣ ਲੱਗਿਆ ਮੈਂ ਇਸ ਗੱਲ ਉਹਨਾਂ ਦਾ ਧੰਨਵਾਦੀ ਵੀ ਆ ਕਿਉਂਕਿ ਕਈ ਵਾਰੀ ਪਹਿਲਾਂ ਸੁਣਦੇ ਸੀਗੇ ਕਿ ਛੇਤੀ ਕਿਤੇ ਇੱਥੇ ਜਿਹੜੀ ਕਾਰਵਾਈ ਨਹੀਂ ਕੀਤੀ ਜਾਂਦੀ ਜਿਹੜੇ ਘੁਟਾਲੇ ਚੱਲਦੇ ਨੇ ਪਰ ਵਿਦਿਨ 2-3 ਡੇਜ਼ ਦੇ ਵਿੱਚ ਹੀ ਮਾਨਯੋਗ ਡੀਸੀ ਸਾਹਿਬ ਅ ਅੰਮ੍ਰਿਤਸਰ ਤੇ ਡੀਸੀ ਸਾਹਿਬ ਗੁਰਦਾਸਪੁਰ ਵੱਲੋਂ ਇਹਨਾਂ ਨੂੰ ਟਾਈਮ ਬউন্ড ਇਨਕੁਆਇਰੀ ਲਈ ਇਹਨਾਂ ਨੂੰ ਮਾਰਕ ਕਰ ਦਿੱਤਾ ਗਿਆ ਤੇ ਉਹ ਜਾਂਚ ਜਿਹੜੀ ਆ ਸਟਾਰਟ ਹੋ ਗਈ ਹੈ ਇੱਥੇ ਇੱਕ ਚੀਜ਼ ਮੈਂ ਹੋਰ ਕਰਨਾ ਤੁਹਾਡਾ ਨਾਲ ਸ਼ੇਅਰ ਕਰਨਾ ਚਾਹਾਂਗਾ ਗੌਰਵ ਸੱਚ ਦੇਵਾ ਨੇ 2021-2022 ਤੱਕ 22 ਦੇ ਵਿੱਚ ਇਹ ਅੰਮ੍ਰਿਤਸਰ ਤੋਂ ਹੀ ਇੱਕ ਇੱਕ ਕੰਮ ਕਰ ਰਹੇ ਨੇ ਇਹਨਾਂ ਦੀ ਇੱਕ ਸ਼ਿਕਾਇਤ ਹੁੰਦੀ ਹੈ ਐਸਐਸਪੀ ਵਿਜੀਲੈਂਸ ਨੂੰ ਇਹ ਕੋਈ ਆਰਟੀਆਈ ਆਰਟੀਆਈ ਐਕਟੀਵਿਸਟ ਨੇ ਉਹਨਾਂ ਨੇ ਜਿਹੜਾ ਆ ਉਹ ਕੰਪਲੇਨ ਕਰੀ ਇਹਨਾਂ ਦੀ ਪਰ ਇਹ ਇਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਥੋੜੀ ਦੇਰ ਲਈ ਆਸੇ-ਪਾਸੇ ਕਰਕੇ ਫਿਰ ਜਿਹੜਾ ਕੰਮ ਆ ਇਹ ਉਸੇ ਸਿਸਟਮ ਦੇ ਵਿੱਚ ਜਿਹੜਾ ਵਾ ਉਹ ਚੰਨਾ ਸ਼ੁਰੂ ਹੋ ਜਾਂਦਾ ਇਹਦੇ ਵਿੱਚ ਵੀ ਕਿਸੇ ਨੇ ਉਹ ਲਿਸਟ ਦਿੱਤੀ ਸੀਗੀ ਕਿ ਆਹ ਬੰਦਿਆਂ ਦਾ ਹੁਣ ਇੱਥੇ ਇੱਕ ਚੀਜ਼ ਹੋਰ ਸਮਝਣ ਵਾਲੀ ਹੈ ਜਿਹੜਾ ਟਰੈਕ ਤੇ ਫੋਟੋ ਹੁੰਦੀ ਹੈ ਉਹ ਅਲੱਗ ਹੁੰਦੀ ਹੈ ਉੱਥੇ ਫੋਟੋ ਹੀ ਨਹੀਂ ਹੈਗੀ ਕਿਸੇ ਦੀ ਮੇਰਾ ਇਹ ਦਾਵਾ ਵਾ ਜਿਹੜੀ ਮੈਂ ਸੀਐਮ ਸਾਹਿਬ ਨੂੰ ਲੈਟਰ ਲਿਖੀ ਸੀ ਇਹਦੇ ਵਿੱਚ ਇਹ ਜਿੰਨੇ ਮੈਂ ਨੰਬਰ ਪਾਏ ਨੇ ਇਹਨਾਂ ਦਾ ਟਰੈਕ ਉੱਤੇ ਰਿਕਾਰਡ ਕੱਢਿਆ ਜਾਵੇ ਕਿ ਟਰੈਕ ਉੱਤੇ ਇਹ ਬੰਦੇ ਮੌਜੂਦ ਸੀਗੇ ਉਸ ਤੋਂ ਬਾਅਦ ਸਭ ਤੋਂ ਅੱਗੇ ਜਿਹੜੀ ਗੱਲ ਆ ਜਾਂਦੀ ਹੈ ਜਿਹੜੀ ਇਹਨਾਂ ਦੀ ਐਗਰੀਮੈਂਟ ਹੁੰਦਾ ਪੰਜਾਬ ਸਰਕਾਰ ਦਾ ਤੇ ਆਰਟੀਆਈ ਡਿਪਾਰਟਮੈਂਟ ਦੇ ਨਾਲ ਉਹਨੇ ਇੱਕ ਪ੍ਰੋਸੈਸ ਜਿਹੜਾ ਆ ਉੱਥੇ ਕੰਪਲੀਟ ਕੀਤਾ ਕੀ ਪ੍ਰੋਸੈਸ ਕੀ ਹੋਏਗਾ ਕਿਸ ਤਰੀਕੇ ਨਾਲ ਲਾਇਸੈਂਸ ਜਾਰੀ ਹੋਣਗੇ ਕਿਤਨਾ ਉਹ ਪ੍ਰਿੰਟ ਕੀਤਾ ਜਾਏਗਾ ਉਸ ਪ੍ਰੋਸੈਸ ਦੇ ਵਿੱਚ ਕਿੰਨੇ ਬਾਇਓਮੈਟ੍ਰਿਕ ਕਰਨਾ ਕਿੰਨੇ ਲਾਇਸੈਂਸ ਦੀ ਅਪਰੂਵਲ ਕਰਨੀ ਕਿੰਨੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰਨੀ ਆ ਤੁਸੀਂ ਹੈਰਾਨ ਰਹਿ ਜਾਓਗੇ ਕਿ ਜਿਹੜਾ ਲਾਇਸੈਂਸ ਜਾਰੀ ਹੋਣਾ ਲਾਇਸੈਂਸ ਨੰਬਰ ਉਹ ਵੱਡੇ ਸ਼ਨਾ ਜਿੱਥੇ ਆਰਟੀਓ ਆਰਟੀਓ ਕੋਲ ਪਾਵਰ ਹੈ ਲਾਇਸੈਂਸ ਜਾਰੀ ਕਰਨ ਦੀ ਤੇ ਜਿੱਥੇ ਐਸਡੀਐਮ ਨੇ ਉਥੇ ਐਸਡੀਐਮ ਸਾਹਿਬ ਕੋਲ ਇਸ ਚੀਜ਼ ਦੀ ਪਾਵਰ ਹੈ ਕਿ ਉਹ ਲਾਇਸੈਂਸ ਜਿਹੜਾ ਆ ਜਾਰੀ ਕਰ ਸਕਦਾ ਪਰ RTA ਦੀ ਆਈਡੀ ਕੌਣ ਚਲਾ ਕੇ ਇਹ ਲਾਇਸੈਂਸ ਅਪਰੂਵ ਕਰ ਰਿਹਾ ਗਲਤ ਤਰੀਕੇ ਦੇ ਗਲਤ ਕੰਮ ਕੌਣ ਕਰ ਰਿਹਾ ਕਿ ਇਹ RTA ਸਾਹਿਬ ਦੇ ਧਿਆਨ ਚ ਹੈ ਜਾਂ ਇਹ ਕਿਸ ਤਰੀਕੇ ਨਾਲ ਇਹ ਜਿਹੜਾ ਉੱਥੇ ਕੰਮ ਜਿਹੜਾ ਚਲਾਇਆ ਜਾ ਰਿਹਾ ਇਹ ਉਹਦਾ ਪ੍ਰੋਸੈਸ ਹੈ ਜਿਹੜਾ ਪੰਜਾਬ ਸਰਕਾਰ ਦੇ ਨਾਲ ਇਹਨਾਂ ਦਾ ਐਗਰੀਮੈਂਟ ਹੋਇਆ ਮੈਂ ਇਸ ਤੋਂ ਬਾਅਦ ਆ ਜਾ ਕਿ ਇੱਥੇ ਜ਼ਿਕਰ ਹੋ ਗਿਆ ਕਿ ਅਪ੍ਰੈਲ ਦੇ ਵਿੱਚ ਸਾਡੇ ਮਾਨਯੋਗ ਟਰਾਂਸਪੋਰਟ ਮੰਤਰੀ ਨੇ ਉਹ ਇੱਕ ਸਟੇਟਮੈਂਟ ਦਿੰਦੇ ਨੇ ਇੱਕ ਅਖਬਾਰ ਦੇ ਵਿੱਚ ਕਿ ਇਹਨਾਂ ਨਾਲ ਜਿਹੜਾ ਕੰਟਰੈਕਟ ਚੱਲੇ ਕੰਪਨੀ ਠੀਕ ਤਰ੍ਹਾਂ ਕੰਮ ਨਹੀਂ ਕਰ ਰਹੀ ਅਸੀਂ ਇਹਨਾਂ ਨਾਲ ਜਿਹੜਾ ਕੰਟਰੈਕਟ ਹੈ ਉਹ ਖਤਮ ਕਰਨ ਦੀ ਪਲਾਨਿੰਗ ਕਰ ਰਹੇ ਹਾਂ ਕਿ ਇਸ ਕੰਪਨੀ ਨੋਇਡਾ ਦੀ ਕੰਪਨੀ ਹੈ ਉਹਨਾਂ ਖਤਮ ਕਰਨ ਦਾ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਹਨਾਂ ਨਾਲ ਕੰਮ ਨਹੀਂ ਕਰਨਾ ਚਾਹੁੰਦੇ ਪਰ ਉਤੋਂ ਬਾਅਦ ਮੰਤਰੀ ਸਾਹਿਬ ਨਾਲ ਐਸਾ ਕੀ ਵਾਪਰਦਾ ਆ ਕਿ ਅੱਜ ਤੱਕ ਉਹਨਾਂ ਨਾਲ ਇਸ ਕੰਪਨੀ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ ਮੈਂ ਮੰਤਰੀ ਸਾਹਿਬ ਨੂੰ ਬਹੁਤ ਵਾਰੀ ਫੋਨ ਕਰਨ ਦੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਪਰ ਵੱਡੇ ਬੰਦੇ ਨੇ ਆਮ ਬੰਦਿਆਂ ਦੀ ਪੁਕਾਰ ਅੱਜ ਦੇ ਮੰਤਰੀਆਂ ਤੱਕ ਕਿੱਥੇ ਪਹੁੰਚਦੀ ਹੈ ਮੈਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਮੈਂ ਚੰਡੀਗੜ੍ਹ ਵੀ ਗਿਆ ਇਹਨਾਂ ਦੇ ਘਰ ਦੇ ਬਾਹਰ ਜਾ ਕੇ ਸਲਿੱਪ ਵੀ ਭੇਜੀ ਕਿ ਮੈਂ ਇਸ ਕੰਮ ਸੰਬੰਧੀ ਆਪ ਜੀ ਨੂੰ ਮਿਲਣਾ ਚਾਹੁੰਦਾ ਮੈਂ ਉਦੋਂ ਬੁੱਧਵਾਰ ਸੀਗਾ ਤੇ ਇਹ ਸੋਮਵਾਰ ਦਾ ਟਾਈਮ ਦਿੰਦੇ ਆ ਕਿ 4 ਦਿਨ ਬਾਅਦ ਤੁਸੀਂ ਉਥੇ ਸਿਵਲ ਸੈਕਟਰੀਟ ਆ ਜਾਓ ਵੇਖੋ ਜੇ ਮੈਂ ਤੇ ਕਿਸੇ ਕੰਪਨੀ ਦਾ ਮੇਰਾ ਕੋ ਠੇਕਾ ਟੁਕਾ ਆਇਆ ਹੁੰਦਾ ਤੇ ਮੈਂ ਵੀ 4 ਦਿਨ ਜਿਹੜਾ ਆ ਉਥੇ ਖਰਚਾ ਪਾਣੀ ਅਫੋਰਡ ਕਰ ਸਕਦਾ ਤੇ ਮੈਂ ਵੀ ਉਥੇ ਚੰਡੀਗੜ੍ਹ ਜਿਹੜਾ ਰਹਿ ਸਕਦਾ ਕੁੱਲ ਮਿਲਾ ਕੇ ਮੇਰੇ ਮੇਰੀ ਜਿਹੜੀ ਮੰਗੇ ਆ ਕਿ ਇਹਦੀ ਟਾਈਮ ਵਨ ਜਿਹੜੀ ਇਨਕੁਆਰੀ ਕੀਤੀ ਜਾਵੇ ਜਿਹੜੇ ਇਹਨਾਂ ਦੇ ਆਪਰੇਟਰ ਨੇ ਜਿਨ੍ਹਾਂ ਦੀ 13000 ਤਨਖਾਹ ਆ ਦੋ ਦੋ ਗੱਡੀਆਂ ਅਫੋਰਡ ਕਰਦੇ ਵੱਡੇ ਵੱਡੇ ਪਲਾਟ ਬਣਾ ਲਏ ਆ ਇਹ ਵਿਜੀਲੈਂਸ ਤੋਂ ਉਹਨਾਂ ਦੀ ਜਾਂਚ ਕਰਾਈ ਜਾਵੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਕਿ ਮੈਂ ਰੇਤਾ ਤੋਂ ਇਹ ਸਾਰੇ ਪੰਜਾਬ ਦਾ ਕਰਜ਼ਾ ਲਾ ਦੂੰ ਇਹ ਕਹਿੰਦੇ ਸੀਗੇ ਕਿ ਜਿਹੜੇ ਪੋਲੀਟੀਕਲ ਬੰਦੇ ਨੇ ਇਹਨਾਂ ਜੜੀਆਂ ਗਲਤ ਕੰਮ ਕੀਤੇ ਹੋਏ ਆ ਉਤੋਂ ਪੈਸਾ ਰਿਕਵਰ ਹੋਊਗਾ ਤੇ ਪੰਜਾਬ ਦਾ ਕਰਜ਼ਾ ਲੱਥੂਗਾ ਕਰਜ਼ਾ ਲੱਥਨ ਦੀ ਬਜਾਏ ਵਧਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਮੈਨੂੰ ਨਹੀਂ ਪਤਾ ਮੇਰੀ ਆਵਾਜ਼ ਤੁਹਾਡੇ ਤੱਕ ਜਾਣੀ ਆ ਜਾਂ ਨਹੀਂ ਪਰ ਇਹ ਚੋਰ ਮੋਰੀਆਂ ਬੰਦ ਕਰਕੇ ਇਹਨਾਂ ਕੋਲੋਂ ਇਸ ਚੀਜ਼ ਦੀ ਰਿਕਵਰੀ ਕਰਵਾਈ ਜਾਵੇ ਇਹਨਾਂ ਦੀ ਪਰਪਾਈ ਕਰਾਈ ਜਾਵੇ ਗਿਣਤੀ ਬਹੁਤ ਵੱਡੀ ਹੈ ਇੱਕ ਟੋਪਿਕ ਮੇਰੇ ਕੋਲ ਹੋਰ ਸੀਗਾ ਉਹਨੂੰ ਮੈਂ ਪੈਂਡਿੰਗ 'ਚ ਰੱਖ ਰਿਹਾ ਕਿਉਂਕਿ ਉਹਦੇ ਕੁਝ ਡਾਕੂਮੈਂਟ ਪੈਂਡਿੰਗ ਸੀਗੇ ਜਲਦੀ ਆਪਾਂ ਉਹਦੇ ਤੇ ਵੀ ਡਿਟੇਲਡ ਗੱਲ ਕਰਾਂਗੇ ਸੋ ਮੇਰਾ ਇਹ ਦਾਵਾ ਆ ਕਿ ਕਰੋੜਾਂ ਦਾ ਘਟਾਲਾ ਪੰਜਾਬ ਦੇ ਵਿੱਚ ਸਮਾਰਟ ਚਿਪ ਕੰਪਨੀ ਐਸਐਸ ਪ੍ਰੋਵਾਈਡਰ ਇਹ ਸਾਰੇ ਮਿਲ ਕੇ ਸਰਕਾਰੀ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਵੱਡੇ ਪੱਧਰ ਦਾ ਐਸਾ ਘਟਾਲਾ ਆ ਜਿਹੜਾ ਹੋਇਆ ਨਹੀਂ ਲਗਾਤਾਰ ਹੋਈ ਜਾ ਰਿਹਾ ਇਹ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਆ ਮੁੱਖ ਮੰਤਰੀ ਸਾਹਿਬ ਅਤੇ ਸਰਕਾਰ ਇਹਦੇ ਵੱਲ ਧਿਆਨ ਦੇਵੇ ਆਮ ਲੋਕਾਂ ਨੂੰ ਜਿਹੜੇ ਮੇਰੇ ਵਰਗੇ ਲਾਇਸੈਂਸ ਅਪਲਾਈ ਕਰਦੇ ਆ ਕਿੰਨੀ ਕਿੰਨੀ ਵਾਰ ਅਪਰੂਵਲ ਨਹੀਂ ਆਉਂਦੀ ਕਿੰਨੀ ਕਿੰਨੀ ਵਾਰ ਟੈਸਟ ਨਹੀਂ ਬੁੱਕ ਹੁੰਦੇ ਲਰਨਿੰਗ ਵਾਲਾ ਅਪਲਾਈ ਕਰਦੇ ਆ ਉਹਦੀ ਵੈਲਿਡਿਟੀ ਖਤਮ ਹੋ ਜਾਂਦੀ ਆ ਪੱਕਾ ਲਾਇਸੈਂਸ ਦੀ ਵਾਰੀ ਨਹੀਂ ਆਉਂਦੀ ਟੈਸਟ ਰੈਕ ਤੇ ਜਾਂਦੇ ਆ ਤੇ ਉਹ ਪਹਿਲਾਂ ਅਪਾਇੰਟਮੈਂਟ ਨਹੀਂ ਮਿਲਦੀ ਅਪਾਇੰਟਮੈਂਟ ਮਿਲਦੀ ਆ ਤੇ ਪਤਾ ਨਹੀਂ ਉਹ ਅਪਰੂਵ ਹੋਣਾ ਕੀ ਹੋਣਾ ਜਿਸ ਬੰਦੇ ਕੋ ਪੈਸੇ ਆ ਇਹ ਉਥੇ ਉਥੇ ਇਹ ਉਹਦਾ ਉਹਦਾ ਕੰਮ ਜਿਹੜਾ ਇੱਥੇ ਫਿੱਟ ਬੈਠਦਾ ਆ ਆਮ ਬੰਦੇ ਦੀ ਇਸ ਦਫਤਰ ਦੇ ਵਿੱਚ ਕੋਈ ਸੁਣਵਾਈ ਨਹੀਂ ਆ ਕੋਈ ਲਾਈਫ ਨਹੀਂ ਆ ਕੋਈ ਜ਼ਿੰਦਗੀ ਨਹੀਂ ਆ ਇਹ ਇਹ ਤੇ ਬਣਿਆ ਸੀਗਾ ਲੋਕਾਂ ਦੀ ਸਹੂਲਤ ਲਈ ਸਾਡੇ ਨਾਲ 12ਵੇਂ ਜਿਹੜੇ ਮੁੰਡੇ ਆਉਂਦੇ ਨੇ ਉਹ ਗੱਲਾਂ ਕਰਦੇ ਨੇ ਜੀ ਘਰ ਬੈਠੇ ਨੂੰ ਸਹੂਲਤਾਂ ਘਰ ਬੈਠੇ ਨੂੰ ਲਾਇਸੈਂਸ ਮਿਲਦੇ ਆ ਇਹ ਕਿੰਨਾ ਖੋਖਾ ਕੰਮ ਆ ਦਫਤਰ ਬਣਾਇਆ ਸੀ ਆਰਟੀਈ ਦਫਤਰ ਬਣਾਇਆ ਉਹਦੇ ਬਾਅਦ ਐਡਾ ਵਧੀਆ ਠੇਕਾ ਕਿਸੇ ਕੰਪਨੀ ਨਾਲ ਪਹਿਲਾਂ ਕੀਤਾ ਹਾਈ ਟੈਕ ਕੀਤਾ ਗਿਆ ਸਿਸਟਮ ਨੂੰ ਉਹਨੂੰ ਸਹੀ ਤਰੀਕੇ ਨਾਲ ਕੋਈ ਯੂਜ਼ ਨਹੀਂ ਕਰ ਰਿਆ ਇਹਨਾਂ ਤੇ ਜਾਂਚ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਗਾਂ ਜਿਹੜਾ ਸਿਸਟਮ ਆ ਉਹ ਸੈੱਟ ਕੀਤਾ ਜਾਵੇ ਤਾਂ ਕਿ ਆਮ ਲੋਕਾਂ ਨੂੰ ਇਸ ਗੱਲ ਦੀ ਸੂਰਤ ਹੋਵੇ ਧੰਨਵਾਦ ਜੀ ਤੁਸੀਂ ਹੋਰ ਕੋਈ ਕੋਈ ਕੁਐਸਚਨ ਲੈਣਾ ਚਾਹੁੰਦੇ ਹੋ ਜੀ